ਉਹਨਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ। ਇਹ ਤਾਂ ਬੀਜੇਪੀ ਤੇ ਆਪਣੀਆਂ ਹੋਰ ਰੋਟੀਆਂ ਸੇਕ ਰਹੇ ਹੈ।
ਬਦਲਾਖੋਰੀ ਦੀ ਰਾਜਨੀਤੀ ਜਿਹੜੀ ਬੀਜੇਪੀ ਕਰ ਰਹੀ ਹੈ, ਉਹ ਠੀਕ ਨਹੀਂ ਹੈ। ਉਹ ਨਾ ਤਾਂ ਮਨੁੱਖਤਾ ਲਈ ਸਹੀ ਹੈ ਤੇ ਇਹਨੂੰ ਅਸੀਂ ਡਿਕਟੇਟਰਸ਼ਿਪ ਕਹਿ ਸਕਦੇ ਹਾਂ, ਰਾਜਨੀਤੀ ਨਹੀਂ ਕਹਿ ਸਕਦੇ।
ਅਸਤੀਫਾ ਨਹੀਂ ਦੇਣਾ ਚਾਹੀਦਾ ਕਿਉਂਕਿ ਸਰਕਾਰ 'ਚ ਰਹਿੰਦਿਆਂ ਹੀ ਕੰਮ ਬਹੁਤ ਵਧੀਆ ਕਰ ਰਹੇ ਨੇ। delhi ਦਾ ਕੰਮ ਬਹੁਤ ਵਧੀਆ ਹੋ ਰਿਹਾ, ਲੋਕੀ ਹਰ ਪੱਖੋਂ ਉਹਨਾਂ ਦੇ ਕੰਮਾਂ ਨੂੰ ਲੈ ਕੇ ਖੁਸ਼ ਨੇ।
5 ਸਾਲ ਵਾਸਤੇ ਜਨਤਾ ਨੇ ਚੁਣਿਆ, 5 ਸਾਲ ਉਹਨੂੰ ਕੱਟਣੇ ਚਾਹੀਦੇ।
ਇਹ ਸਭ ਸੇ ਕਰਪਟ ਬੀਜੇਪੀ ਹੈ।
ਨਹੀਂ ਜਿੰਨੀ ਵਧੀਆ ਇਮਾਨਦਾਰ ਬੰਦਾ kejriwal. ਹਾਂ, ਨਹੀਂ, ਅਸਤੀਫਾ ਨਹੀਂ ਦੇਣਾ ਚਾਹੀਦਾ ਇਹਨੂੰ। ਹਾਂ।
ਹੋਰਾਂ ਦੇ ਮੁਕਾਬਲੇ 99% ਅੱਛੇ ਕੰਮ ਕਰ ਰਿਹਾ, ਤਾਂ ਉਹਨੂੰ ਰਾਜਨੀਤੀ 'ਚ ਰਹਿਣਾ ਚਾਹੀਦਾ। ਇਹੋ ਜਿਹੇ ਬੰਦਿਆਂ ਦਾ ਜਾਣਾ ਠੀਕ ਨਹੀਂ ਹੈ ਪਬਲਿਕ।
आज मैं आपकी अदालत में आया हूं, जनता की अदालत में आया हूं। आपसे पूछने के लिए आया हूं, क्या आप kejriwal को ईमानदार मानते हो कि गुनाहगार मानते हो? मैं delhi की जनता से पूछना चाहता हूं, मैं देश की जनता से पूछना चाहता हूं कि क्या kejriwal ईमानदार है कि गुनाहगार है? दोस्तों, 2 दिन के बाद, आज से 2 दिन के बाद मैं cm की कुर्सी से इस्तीफा देने जा रहा हूं। और मैं तब तक cm की कुर्सी पे नहीं बैठूंगा जब तक जनता अपना फैसला ना सुना दे।
ਤਾਂ delhi ਦੇ ਮੁੱਖ ਮੰਤਰੀ ਅਰਵਿੰਦ kejriwal ਦੇ ਵੱਲੋਂ 2 ਦਿਨ ਬਾਅਦ ਅਸਤੀਫਾ ਦੇਣ ਦਾ ਐਲਾਨ ਕੀਤਾ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਨੇ ਫੈਸਲਾ ਜਨਤਾ ਦੇ ਹੱਥ ਦੇ ਵਿੱਚ ਦਿੱਤਾ ਹੈ। ਤੇ ਹੁਣ ਜਨਤਾ ਦਾ ਕੀ ਕੁਝ ਕਹਿਣਾ, ਇੱਕ ਵਾਰ ਆਪਾਂ ਸੁਣ ਲੈਂਦੇ ਹਾਂ ਤੇ ਫਿਰ ਤੁਸੀਂ ਵੀ ਦੱਸਿਓ ਕਿ ਕੀ ਅਰਵਿੰਦ kejriwal ਨੂੰ ਅਸਤੀਫਾ ਦੇਣਾ ਚਾਹੀਦਾ ਹੈ ਜਾਂ ਫਿਰ ਨਹੀਂ।
ਮੇਰਾ ਨਾਮ ਗੁਰਪਿਆਰ ਸਿੰਘ ਹੈ। ਮੈਂ ਆਮ ਆਦਮੀ ਪਾਰਟੀ ਪੰਜਾਬ ਸੰਗਰੂਰ ਤੋਂ ਬਲਾਕ ਪ੍ਰਧਾਨ ਹਾਂ। ਮੈਂ kejriwal ਸਾਹਿਬ ਨਾਲ ਅੰਨਾ ਅੰਦੋਲਨ ਟਾਈਮ ਦਾ ਜੁੜਿਆ ਹੋਇਆ ਹਾਂ। ਸਾਨੂੰ ਆਪਣੇ ਲੀਡਰ kejriwal ਸਾਹਿਬ ਉੱਤੇ ਬਹੁਤ ਮਾਣ ਹੈ ਕਿਉਂਕਿ ਉਹ ਇਮਾਨਦਾਰ ਹਨ, ਪੜ੍ਹੇ ਲਿਖੇ ਹਨ, ਬਹੁਤ ਸੁਲਝੇ ਹੋਏ ਇਨਸਾਨ ਹਨ। ਬੀਜੇਪੀ ਇਹਨਾਂ ਦੀ ਇਮਾਨਦਾਰੀ ਤੋਂ ਦੁਖੀ ਹੋ ਕੇ, ਇਹਨਾਂ ਦੀ ਚੜ੍ਹਤ ਤੋਂ ਦੁਖੀ ਹੋ ਕੇ ਹਰ ਰੋਜ਼ ਨਵੇਂ ਢੰਗ ਲੱਭ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦੀ ਹੈ। kejriwal ਸਾਹਿਬ ਜ਼ਮਾਨਤ ਤੇ ਆਏ ਹਨ, ਸਾਨੂੰ ਬਹੁਤ ਖੁਸ਼ੀ ਹੈ। ਸਾਨੂੰ ਉਮੀਦ ਆ ਬਹੁਤ ਜਲਦ ਉਹ ਇਸ ਕੇਸ ਵਿੱਚੋਂ ਬਾਇੱਜ਼ਤ ਬਰੀ ਹੋਣਗੇ। kejriwal ਸਾਹਿਬ ਨੇ delhi ਵਿੱਚ ਆਮ ਜਨਤਾ ਨੂੰ ਮੁਫਤ ਪਾਣੀ, ਬਹੁਤ ਵਧੀਆ ਸਿਹਤ ਸਹੂਲਤਾਂ, ਬਹੁਤ ਵਧੀਆ ਸਿੱਖਿਆ ਸਹੂਲਤਾਂ, ਆਮ ਲੇਡੀਜ਼ ਨੂੰ ਬੱਸ ਵਿੱਚ ਮੁਫਤ ਸਹੂਲਤਾਂ, ਬੱਸ ਵਿੱਚ ਕੈਮਰੇ ਲੱਗੇ ਹਨ, ਹੋਰ ਬਹੁਤ ਸਹੂਲਤਾਂ ਦਿੱਤੀਆਂ ਹਨ, ਜਿਸ ਕਰਕੇ ਬੀਜੇਪੀ ਸਰਕਾਰ ਬੁਖਲਾਹਟ ਵਿੱਚ ਹੈ।
kejriwal ਸਾਹਿਬ ਉਹ ਇਨਸਾਨ ਹਨ ਜਿਨ੍ਹਾਂ ਨੇ ਖੁਦ ਹੱਥ ਵਿੱਚ ਪਲਾਸ ਫੜਿਆ, ਆਮ ਲੋਕਾਂ ਦੀਆਂ ਮੁਸ਼ਕਲਾਂ ਜਾਣੀਆਂ, ਉਹਨਾਂ ਨੂੰ ਉਹਨਾਂ ਦੇ ਕੰਮ ਕਰੇ ਤੇ ਅੱਜ ਤਾਂ ਲੋਕਾਂ ਨੇ ਉਹਨਾਂ ਨੂੰ ਇੰਨੇ ਪਿਆਰ ਨਾਲ ਦੂਸਰੀ ਵਾਰ ਲਗਾਤਾਰ ਮੁੱਖ ਮੰਤਰੀ ਬਣਾਇਆ ਹੈ। ਦਿੱਲੀ ਦੀ ਸਰਕਾਰ, ਆਮ ਜਨਤਾ ਭਾਰਤ ਦੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਹੈ। ਸਾਰੀਆਂ ਸਟੇਟਾਂ ਵਿੱਚ ਉਹਨਾਂ ਦੇ ਪ੍ਰਸ਼ੰਸਕ, ਉਹਨਾਂ ਦੇ ਵਲੰਟੀਅਰ ਹਨ। ਬੀਜੇਪੀ ਇਸੇ ਗੱਲ ਤੋਂ ਬੌਖਲਾਹਟ ਵਿੱਚ ਹੈ। ਸਾਨੂੰ kejriwal ਸਾਹਿਬ ਅਤੇ ਆਪਣੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਉੱਤੇ ਬਹੁਤ ਭਰੋਸਾ ਹੈ ਕਿ ਇਹ ਆਮ ਜਨਤਾ ਨੂੰ ਬਹੁਤ ਵਧੀਆ ਸਹੂਲਤਾਂ ਮੁਹੱਈਆ ਕਰਵਾਉਣਗੇ, ਜਿਹੜੀਆਂ ਉਹਨਾਂ ਨੇ ਕਦੇ ਸੋਚੀਆਂ ਨਹੀਂ ਸੀ, ਉਹ ਸਹੂਲਤਾਂ ਆਮ ਜਨਤਾ ਨੂੰ ਵੀ ਮਿਲਣਗੀਆਂ। kejriwal ਸਾਹਿਬ ਇੱਕ ਨਾਮ ਨਹੀਂ, ਅੱਜ ਇੱਕ ਸੋਚ ਬਣ ਚੁੱਕੇ ਹਨ, ਜਿਸ ਨਾਲ ਹਰ ਰੋਜ਼ ਲੱਖਾਂ ਆਦਮੀ ਜੁੜ ਰਹੇ ਹਨ। ਇਨਕਲਾਬ ਜਿੰਦਾਬਾਦ।
ਅਰਵਿੰਦਰ kejriwal ਜੀ, ਜਿਨ੍ਹਾਂ ਨੇ ਅਸਤੀਫਾ ਦੇਣ ਦੀ ਗੱਲ ਕੀਤੀ ਏ, ਬੜਾ ਫੈਸਲਾ ਉਹਨਾਂ ਦਾ ਵਾ। ਜਿਸ ਤਰ੍ਹਾਂ ਵੀ ਉਹ ਫੈਸਲਾ ਕਰਨਗੇ, ਅਸੀਂ ਉਹਨਾਂ ਦੇ ਹਰ ਫੈਸਲੇ ਦੇ ਨਾਲ ਵਾ। ਬਾਕੀ ਮੇਰੀ ਇੱਕ ਨਿੱਜੀ ਰਾਏ ਹੈ ਕਿ ਉਹਨਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ, ਕਿਉਂਕਿ ਸਰਕਾਰ 'ਚ ਰਹਿੰਦਿਆਂ ਹੀ ਕੰਮ ਬਹੁਤ ਵਧੀਆ ਕਰ ਰਹੇ ਨੇ। ਦਿੱਲੀ ਦਾ ਕੰਮ ਬਹੁਤ ਵਧੀਆ ਹੋ ਰਿਹਾ, ਲੋਕੀ ਹਰ ਪੱਖੋਂ ਉਹਨਾਂ ਦੇ ਕੰਮਾਂ ਨੂੰ ਲੈ ਕੇ ਖੁਸ਼ ਨੇ। ਬਾਕੀ ਮੈਂ ਆਪਣੀ ਇੱਕ ਨਿੱਜੀ ਰਾਏ ਰੱਖੀ ਹੈ, ਬਾਕੀ ਜੋ ਵੀ ਉਹ ਫੈਸਲਾ ਲੈਣਗੇ ਅਸੀਂ ਉਹਨਾਂ ਦੇ ਨਾਲ ਵਾ। ਪੰਜਾਬ ਦਾ ਹਰ ਵਰਕਰ, ਦਿੱਲੀ ਦਾ ਹਰ ਵਰਕਰ ਉਹਨਾਂ ਦੇ ਨਾਲ ਖੜਾ ਵਾ, ਮੋਢੇ ਨਾਲ ਮੋਢਾ ਲਾ ਕੇ। ਅਸੀਂ ਦਿਲੋਂ ਜਾਨ ਨਾਲ ਕੋਸ਼ਿਸ਼ ਕਰਾਂਗੇ ਉਹਨਾਂ ਦਾ ਜਿੱਥੋਂ ਤੱਕ ਸਾਨੂੰ ਮੈਸੇਜ ਮਿਲੇਗਾ ਅਸੀਂ ਉਹਨਾਂ ਦੇ ਨਾਲ ਚੱਲਾਂਗੇ। ਜਿਵੇਂ ਵੀ ਸਾਡੇ ਵਾਸਤੇ ਕੋਈ ਸੇਵਾ ਲਾਣਗੇ, ਅਸੀਂ ਹਰ ਵਕਤ ਅਰਵਿੰਦਰ kejriwal ਦੇ ਨਾਲ ਵਾ। ਅਸੀਂ ਉਹਨਾਂ ਦੀ ਚੰਗੀ ਸੋਚ ਦੇ ਨਾਲ ਜੁੜੇ ਹੋਏ ਆ, ਅਸੀਂ ਉਹਨਾਂ ਦੀ ਸੋਚ ਦਾ ਸਵਾਗਤ ਕਰਦੇ ਹਾਂ, ਅੱਛੀ ਸੋਚ ਦਾ। ਉਸ ਤੋਂ ਬਾਅਦ ਅਸਤੀਫਾ ਅਰਵਿੰਦਰ kejriwal ਜੀ ਵੀ ਫਿਰ ਵੀ ਮਨ ਬਣਦਾ ਵਾ ਇਹਨਾਂ ਦਾ ਅਸਤੀਫਾ ਦੇਣ ਦਾ, ਤੇ ਅਸੀਂ ਉਸ ਤੋਂ ਵੀ ਭਾਰੀ ਬਹੁਮਤ ਦੇ ਨਾਲ ਅੱਗੇ ਆ ਕੇ ਜਿਹੜੀ ਚੰਗੀ ਸਰਕਾਰ ਬਣਾਵਾਂਗੇ, ਦੁਬਾਰਾ ਇੱਕ ਵਾਰੀ ਫਿਰ ਤੋਂ ਦੁਬਾਰਾ ਸਰਕਾਰ ਬਣਾਵਾਂਗੇ। ਬਾਕੀ ਜੋ ਵੀ ਸਾਡੇ ਸੁਪਰੀਮੋ ਅਰਵਿੰਦਰ kejriwal ਦਾ ਫੈਸਲਾ ਹੋਗਾ, ਅਸੀਂ ਹਰ ਪੱਖੋਂ ਉਹਨਾਂ ਦੇ ਸਾਥ ਦੇਵਾਂਗੇ। ਧੰਨਵਾਦ ਜੀ।
ਕੀ ਨਾਮ ਹੈ?
ਹਰਪ੍ਰੀਤ ਸਿੰਘ।
ਕਿੱਥੋਂ ਆਏ ਹੋ?
ਹਿਮਾਚਲ ਤੇ ਆਏ।
ਅੱਛਾ, ਹਿਮਾਚਲ ਤੋਂ ਆਏ ਹੋ। ਦਿੱਲੀ ਦੇ ਮੁੱਖ ਮੰਤਰੀ ਨੇ ਜੋ ਅਰਵਿੰਦ kejriwal, ਕੱਲ੍ਹ ਹੀ ਜੇਲ੍ਹ ਤੋਂ ਆਏ ਨੇ ਤਕਰੀਬਨ, ਤੇ ਅੱਜ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ। ਉਹ ਕਹਿ ਰਹੇ ਨੇ ਕਿ ਮੈਂ ਅਸਤੀਫਾ ਦੇ ਦਾਂਗਾ ਕਿਉਂਕਿ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਮੈਂ ਇਮਾਨਦਾਰ ਨਹੀਂ ਹਾਂ, ਤੇ ਉਹਨਾਂ ਦਾ ਇਹ ਵੀ ਕਹਿਣਾ ਵੀ ਜੇ ਲੋਕ ਮੈਨੂੰ ਇਮਾਨਦਾਰ ਕਹਿ ਦੇਣਗੇ, ਲੋਕ ਮੈਨੂੰ ਦੱਸਣਗੇ ਕਿ ਮੈਂ ਇਮਾਨਦਾਰ ਹਾਂ, ਮੈਂ ਫਿਰ ਅਸਤੀਫਾ ਨਹੀਂ ਦਊਂਗਾ। ਕੀ ਲੱਗਦਾ ਹੈ, ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਜਾਂ ਨਹੀਂ?
ਉਹਨਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ। ਇਹ ਤਾਂ ਬੀਜੇਪੀ ਆਪਣੀ ਹੋਰ ਰੋਟੀਆਂ ਸੇਕ ਰਹੇ ਹੈ। ਬੀਜੇਪੀ ਨੂੰ ਇਹ ਆਪਣਾ नहीं वो पता लगता है इनको भी क्या कर रहे हैं, क्या नहीं कर रहे। इनके कहीं भी देख लो, कहीं पुल गिर रहे, ये सबसे करप्ट बीजेपी है और कोई नहीं है। ये ईमानदार है kejriwal. हाँ, इनको इस्तीफा नहीं देना चाहिए।
kejriwal ਅੱਛਾ, ਨਹੀਂ ਦੇਣਾ ਚਾਹੀਦਾ।
ਹਾਂ।
ਜਿੱਦਾਂ kejriwal ਜੇਲ੍ਹ ਗਏ ਨੇ, ਬਹੁਤ ਸਾਰੀਆਂ ਪਾਰਟੀਆਂ ਦੇ ਵੱਲੋਂ ਇਸ ਨੂੰ ਕਿਹਾ ਗਿਆ ਕਿ kejriwal ਭ੍ਰਿਸ਼ਟਾਚਾਰ ਹੈ, kejriwal ਨੇ ਜੋ ਕੀਤਾ ਉਸ ਨੂੰ ਉਹਦਾ ਫਲ ਮਿਲਿਆ।
हाँ।
ਤੁਹਾਨੂੰ ਕੀ ਲੱਗਦਾ kejriwal ਦੇ ਜੇਲ੍ਹ ਜਾਣ ਦੇ ਪਿੱਛੇ ਦਾ ਕਾਰਨ ਕੀ ਹੈ?
वो तो सारी मोदी का जो है जो एजेंडा है, और क्योंकि जो इनके करप्ट है वो सारे बाहर घूम रहे हैं। आप देख लो, कहीं भी देख लो, रेप देख लो, मर्डर देख लो, सब बीजेपी के आ रहे हैं और कोई के पार्टी के नहीं आ रहे।
ਠੀਕ ਹੈ, ਸੋ ਨਹੀਂ ਜਾਣਾ ਦੇਣਾ ਚਾਹੀਦਾ।
हाँ, इनको इस्तीफा नहीं देना चाहिए। हमारे बात तो बहुत बढ़िया बढ़िया कर रहे हैं, ये तो गलत भेज दिया इसको जेल। जेल तो मोदी को जाना चाहिए।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
kejriwal delhi ਦੇ ਮੁੱਖ ਮੰਤਰੀ ਅਸਤੀਫਾ ਦੇਣ ਜਾ ਰਹੇ ਨੇ ਪਰਸੋਂ, ਕਹਿੰਦੇ ਵੀ ਜੇ ਲੋਕ ਮੈਨੂੰ ਇਮਾਨਦਾਰ ਆਖਣਗੇ ਮੈਂ ਤਾਂ ਵਾਪਸ ਕੁਰਸੀ ਤੇ ਬੈਠਾਂਗਾ, ਅਦਰਵਾਈਜ਼ ਮੈਂ ਅਸਤੀਫਾ ਦੇ ਦਾਂਗਾ ਤੇ delhi ਦਾ cm ਕੋਈ ਹੋਰ ਬਣੇਗਾ। ਕੀ ਲੱਗਦਾ, ਅਸਤੀਫਾ ਦੇਣਾ ਚਾਹੀਦਾ ਜਾਂ ਨਹੀਂ?
ਨਹੀਂ ਜੀ, ਨਹੀਂ, ਵਧੀਆ ਇਮਾਨਦਾਰ ਬੰਦਾ kejriwal. ਹਾਂ, ਨਹੀਂ, ਅਸਤੀਫਾ ਨਹੀਂ ਦੇਣਾ ਚਾਹੀਦਾ ਇਹਨੂੰ। ਹਾਂ, ਰਾਜਨੀਤੀ ਕਰਨੀ ਚਾਹੀਦੀ ਇਹਨੂੰ, ਜੋ ਵੀ ਪ੍ਰਧਾਨ ਮੰਤਰੀ ਬਣਨਾ ਚਾਹੀਦਾ ਇਹਨੂੰ। ਹਾਂ, ਵਧੀਆ ਬੰਦਾ।
ਜੀ।
ਹਾਂ ਜੀ।
ਭਾਜੀ, ਤੁਹਾਨੂੰ ਕੀ ਲੱਗਦਾ ਹੈ, ਅਸਤੀਫਾ ਦੇਣਾ ਚਾਹੀਦਾ ਜਾਂ ਨਹੀਂ?
ਨਹੀਂ, ਠੀਕ ਹੈ, ਦੇਖੋ ਅਸਤੀਫਾ ਨਹੀਂ ਦੇਣਾ ਚਾਹੀਦਾ, ਪਰ ਜੇ ਜਿੱਥੋਂ ਤੱਕ ਸਵਾਲ ਆਉਂਦਾ ਹੈ ਇਮਾਨਦਾਰੀ ਦਾ ਜਾਂ ਭ੍ਰਿਸ਼ਟ ਦਾ, ਕਿਉਂਕਿ ਹੁਣ ਤੱਕ ਜਿੰਨੀਆਂ ਸਰਕਾਰਾਂ ਆਜ਼ਾਦੀ ਤੋਂ ਬਾਅਦ ਰਹੀਆਂ ਨੇ, ਜੇ ਅਸੀਂ ਨਿਰੋਲ ਕਿਸੇ ਨੂੰ ਕਹੀਏ ਵੀ ਇਮਾਨਦਾਰ ਹੈ ਤਾਂ ਇਮਾਨਦਾਰ ਇੱਥੇ ਕੋਈ ਵੀ ਨਹੀਂ ਹੈ। ਪਰ ਜੋ ਜਿੰਨਾ ਕੁ ਵੀ ਹੈਗਾ ਉਹਦੇ ਕੰਮ ਜੇ ਅਸੀਂ ਦੇਖੀਏ ਤਾਂ ਹੋਰਾਂ ਦੇ ਮੁਕਾਬਲੇ 99% ਅੱਛੇ ਕੰਮ ਕਰ ਰਿਹਾ, ਤਾਂ ਉਹਨੂੰ ਰਾਜਨੀਤੀ 'ਚ ਰਹਿਣਾ ਚਾਹੀਦਾ। ਇਹੋ ਜਿਹੇ ਬੰਦਿਆਂ ਦਾ ਜਾਣਾ ਠੀਕ ਨਹੀਂ ਹੈ ਪਬਲਿਕ ਨੂੰ।
ਬੀਜੇਪੀ ਦੀ ਰਾਜਨੀਤੀ ਬਾਰੇ ਕੀ ਕਹੋਗੇ, ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਜਾਣਬੁੱਝ ਕੇ ਫਸਾ ਕੇ ਜੇਲ੍ਹ ਭੇਜਿਆ ਗਿਆ ਸੀ?
ਦੇਖੋ, ਬਦਲਾਖੋਰੀ ਦੀ ਰਾਜਨੀਤੀ ਜਿਹੜੀ ਬੀਜੇਪੀ ਕਰ ਰਹੀ ਹੈ ਉਹ ਠੀਕ ਨਹੀਂ ਹੈ। ਉਹ ਨਾ ਤਾਂ ਮਨੁੱਖਤਾ ਲਈ ਸਹੀ ਹੈ ਤੇ ਇਹਨੂੰ ਅਸੀਂ ਡਿਕਟੇਟਰਸ਼ਿਪ ਕਹਿ ਸਕਦੇ ਹਾਂ, ਰਾਜਨੀਤੀ ਨਹੀਂ ਕਹਿ ਸਕਦੇ, ਕਿਉਂਕਿ ਲੋਕਤੰਤਰ ਦੇ ਵਿੱਚ ਇੱਕ ਪੱਖ ਦੇਖਣਾ ਜਾਂ ਇੱਕ ਪੱਖ ਲੈਣਾ ਉਹ ਠੀਕ ਗੱਲਾਂ ਨਹੀਂ ਹੈ। ਕੋਈ ਰਾਜਨੀਤੀ ਹੈ, ਰਾਜਨੀਤੀ ਨੂੰ ਰਾਜਨੀਤੀ ਤਰ੍ਹਾਂ ਕਰਨਾ ਚਾਹੀਦਾ। ਅੱਜ ਇਹ ਹੈਗੇ ਆ, ਕੱਲ ਨਹੀਂ ਹੈਗੇ। ਪਹਿਲਾਂ ਕਾਂਗਰਸ ਨੇ ਵੀ ਤਾਂ ਰਾਜ ਕੀਤਾ। ਚਲੋ ਰਾਜ ਕੋਈ ਵੀ ਕਰ ਸਕਦਾ ਹੈ, ਪਰ ਲੇਕਿਨ ਆਪਣੇ ਪੱਖ ਲਈ, ਆਪਣੇ ਪੱਖ ਨੂੰ ਮਜ਼ਬੂਤ ਰੱਖਣ ਲਈ ਕਿਸੇ ਨੂੰ ਢਾਉਣਾ ਜਾਂ ਕਿਸੇ ਨੂੰ ਜ਼ਬਰਦਸਤੀ ਅੰਦਰ ਦੇ ਦੇਣਾ, ਇਹ ਬਿਲਕੁਲ ਗਲਤ ਹੈ। ਇਹਨੂੰ ਅਸੀਂ ਸਹੀ ਨਹੀਂ ਸਮਝਦੇ।
ਯਾਨੀ ਕਿ delhi cm ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ?
ਨਹੀਂ ਦੇਣਾ ਚਾਹੀਦਾ, ਨਹੀਂ ਦੇਣਾ ਚਾਹੀਦਾ, ਬਿਲਕੁਲ ਬਿਲਕੁਲ।